ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅਫਰੀਕਾ ਮਹਾਦੀਪ ਦੀ ਧਰਤੀ ਤੇ ਇੱਕ ਬੜਾ ਵੱਡਾ ਭੂਗੋਲਿਕ ਬਦਲਾਅ ਹੋ ਰਿਹਾ ਹੈ। ਉੱਥੋਂ ਦੀ ਧਰਤੀ ਵਿੱਚ ਇੱਕ ਦਰਾੜ ਪੈ ਗਈ ਹੈ, ਜੋ ਕਿ ਹੌਲੀ-ਹੌਲੀ ਅੱਗੇ ਇਥੋਪੀਆ, ਕੀਨੀਆ ਅਤੇ ਤੰਜ਼ਾਨੀਆ ਆਦਿ ਦੇਸ਼ਾਂ ਵੱਲ ਵੱਧ ਰਹੀ ਹੈ। ਕਿਸੇ ਸਮੇਂ ਇਹ ਦਰਾੜ ਇੱਕ ਵਿਸ਼ਾਲ ਸਮੁੰਦਰ ਦਾ ਰੂਪ ਧਾਰਨ ਕਰ ਸਕਦੀ ਹੈ। ਇਸ ਭੂਗੋਲਿਕ ਘਟਨਾ ਬਾਰੇ ਭਗਤ ਕਬੀਰ ਜੀ ਸੈਂਕੜੇ ਸਾਲ ਪਹਿਲੋਂ ਲਿਖ ਗਏ ਸਨ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ, ਜਿਸ ਦਾ ਅਰਥ ਹੈ ਕਿ ਸਰਬ ਸ਼ਕਤੀਮਾਨ ਵਾਹਿਗੁਰੂ ਪਾਣੀ ਜਾਣੀ ਕਿ ਸਮੁੰਦਰ ਆਦਿ ਨੂੰ ਧਰਤੀ ਬਣਾ ਸਕਦਾ ਹੈ, ਧਰਤੀ ਨੂੰ ਖੂਹ ਜਾਣੀ ਕਿ ਜਲ ਦਾ ਭੰਡਾਰ ਬਣਾ ਸਕਦਾ ਹੈ, ਖੂਹ ਤੋਂ ਪਹਾੜ ਜਾਣੀ ਕਿ ਜਿੱਥੇ ਜਲ ਦੇ ਭੰਡਾਰ ਸਮੁੰਦਰ ਆਦਿ ਹਨ, ਉਸ ਸਥਾਨ ਤੇ ਪਰਬਤ ਖੜ੍ਹੇ ਕਰ ਸਕਦਾ ਹੈ। ਭਗਤ ਕਬੀਰ ਜੀ ਦਾ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਬਾਰਾਂ ਸੌ ਬਵੰਜਾ ਤੇ ਦਰਜ ਹੈ। ਅਫਰੀਕਾ ਮਹਾਦੀਪ ਦੀ ਇਹ ਘਟਨਾ ਇਸ ਸ਼ਬਦ ਦੀ ਸੱਚਾਈ ਦੀ ਗਵਾਹੀ ਭਰਦੀ ਹੈ। ਸ਼ਾਰਟ ਵੀਡੀਓ ਵਿੱਚ ਜਾਣਕਾਰੀ ਦਿੰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।